ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ YouTube channel ਤੇ Dhaliwal boutique. ਮੈਂ ਗਗਨਦੀਪ ਕੌਰ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਆਪਣਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਸੋਹਣੇ ਸੋਹਣੇ ਸੂਟ ਤੁਸੀਂ ਲੈ ਸਕੋ ਜੀ। ਅੱਜ ਆਪਾਂ ਲੈ ਕੇ ਆਏ ਜੀ ਵਰਕ ਵਾਲੇ ਸੂਟ, ਬਹੁਤ ਸੋਹਣੇ ਸੂਟ ਰਹਿਣਗੇ ਜੀ। ਬਹੁਤ ਹੀ ਸੋਹਣਾ ਸਟੱਫ ਆ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਆਪਾਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ। ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਜੀ, ਕਾਲ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਆਪਾਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ। ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਹਰ ਤਰ੍ਹਾਂ ਦੇ ਸੂਟ ਆਪਾਂ ਤਿਆਰ ਕਰਕੇ ਦਿੰਦੇ ਹਾਂ। Without dupatta, with dupatta, with stitching, ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਅੱਜ ਆਪਾਂ ਦਿਖਾਉਣੇ ਜੀ ਤੁਹਾਨੂੰ ਵਰਕ ਵਾਲੇ ਸੂਟ, ਬਹੁਤ ਸੋਹਣੇ ਸੂਟ ਨੇ ਜੀ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦਾ ਆਫ ਵਾਈਟ ਕਲਰ ਆ ਜੀ, ਪ੍ਰੀਮੀਅਮ ਕਾਟਨ ਤੇ ਸੂਟ ਰੈਡੀ ਹੋਇਆ। ਬਹੁਤ ਹੀ ਸੋਹਣਾ ਸੂਟ ਆ ਜੀ, ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਇਹਦੇ ਉੱਪਰ ਵਰਕ ਕੀਤਾ ਹੋਇਆ, ਮੂਹਰੇ ਸਾਰੇ ਫਰੰਟ ਤੇ ਇਸ ਤਰ੍ਹਾਂ ਦਾ ਵਰਕ ਆਏਗਾ ਜੀ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਾਂ ਸੂਟ ਰੈਡੀ ਕੀਤਾ। ਬਹੁਤ ਹੀ ਸੋਹਣੇ ਕਲਰ ਨੇ ਇਹਦੇ ਵਿੱਚ ਪਾਏ ਹੋਏ ਨੇ ਜਿਹੜੇ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਲੱਗ ਰਿਹਾ ਜੀ ਇਹ ਸੂਟ ਬਣ ਕੇ, ਬਹੁਤ ਸੋਹਣਾ ਲੱਗੇਗਾ। ਟਾਈ ਡਾਈ ਦੁਪੱਟਾ ਕਰਵਾ ਲਾਂਗੇ ਜੀ ਆਪਾਂ ਨਾਲ, ਬਹੁਤ ਸੋਹਣਾ ਜਚੇਗਾ ਜੀ ਇਹ ਸੂਟ ਬਣ ਕੇ। ਇਸ ਤਰ੍ਹਾਂ ਦਾ ਵਰਕ ਹੈ ਜੀ ਇਹਦੇ ਬੂਟੀਆਂ ਵਾਲਾ। ਇਹ ਡਿਜ਼ਾਈਨ ਵੀ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ ਹੁਣ। ਗਰਮੀਆਂ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਵੀਅਰ ਕਰ ਸਕਦੇ ਹਾਂ। ਇੱਧਰ ਆਇਆ ਜੀ ਬਾਜੂ ਦਾ ਵਰਕ ਰਹੇਗਾ ਜੀ, ਇਸ ਤਰ੍ਹਾਂ ਦਾ ਇਹਦਾ ਬਾਜੂ ਦਾ ਵਰਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਕਲਰ ਆ, ਬਹੁਤ ਹੀ ਸਫਾਈ ਦੇ ਨਾਲ ਵਰਕ ਕੀਤਾ ਹੋਇਆ। ਤੁਸੀਂ ਸੂਟ ਆਪਣੇ ਕੋਲੋਂ ਲੈ ਸਕਦੇ ਹੋ। ਇਹ ਸੂਟ ਆਪਣੇ ਕੋਲੇ ਰੈਡੀ ਨੇ ਜੀ। ਕਿਸੇ ਭੈਣ ਨੇ ਸੂਟ ਲੈਣੇ ਹੋਣ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 1300, 1300 ਇਹਦਾ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈਗੀ। ਬਹੁਤ ਹੀ ਸੋਹਣਾ ਸਟੱਫ ਆ ਜੀ, ਐਵੇਂ ਨਹੀਂ ਹੈਗਾ ਵੀ ਜੇ ਰੇਟ ਘੱਟ ਹੈਗਾ ਤਾਂ ਸਟੱਫ ਨਹੀਂ ਸੋਹਣਾ ਹੋਣਾ। ਬਹੁਤ ਸੋਹਣਾ ਸਟੱਫ ਆ ਜੀ, ਬਹੁਤ ਹੀ ਕੁਆਲਿਟੀ ਦਾ ਸਟੱਫ ਲਾਉਂਦੇ ਆਪਾਂ, ਕੋਈ ਘਟੀਆ ਨਹੀਂ ਵਰਤਦੇ। ਬਹੁਤ ਹੀ ਸੋਹਣਾ ਸਟੱਫ ਆ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਤੁਸੀਂ ਇਹ ਸੂਟ ਆਪਣੇ ਕੋਲੋਂ ਲੈ ਸਕਦੇ ਹੋ ਜੀ, ਵਿਦ ਦੁਪੱਟਾ ਵੀ, ਵਿਦਆਊਟ ਦੁਪੱਟਾ ਵੀ। ਇਹ ਵਿਦਆਊਟ ਦੁਪੱਟਾ ਜੀ, ਇਹਦੇ ਨਾਲ ਦੁਪੱਟਾ ਨਹੀਂ ਹੈਗਾ ਆਪਣੇ ਕੋਲੇ, ਰੈਡੀ ਨਹੀਂ ਕਰਵਾਇਆ ਆਪਾਂ। ਜੇ ਕਿਸੇ ਭੈਣ ਨੇ ਲੈਣਾ ਹੋਵੇ ਤਾਂ ਦੁਪੱਟਾ ਦੱਸ ਸਕਦੇ ਹੋ ਤੁਸੀਂ ਕਿਹੜਾ ਕਰਵਾਉਣਾ, ਆਪਾਂ ਕਰਵਾ ਕੇ ਦੇ ਦਾਂਗੇ ਜੀ। ਇਸ ਤਰ੍ਹਾਂ ਦਾ ਸੂਟ ਰਹੇਗਾ ਜੀ, ਬਣ ਕੇ ਬਹੁਤ ਸੋਹਣਾ ਤਿਆਰ ਹੋਊਗਾ। ਆਫ ਵਾਈਟ ਕਲਰ ਆ ਜੀ ਇਹਦਾ, ਬਹੁਤ ਸੋਹਣਾ ਸੂਟ ਤਿਆਰ ਹੋਇਆ ਆਪਣਾ। ਅਗਲਾ ਸੂਟ ਦਿਖਾਉਣਾ ਜੀ ਆਫ ਵਾਈਟ ਦੇ ਵਿੱਚ। ਅਗਲਾ ਸੂਟ ਹੈ ਜੀ, ਆਫ ਵਾਈਟ ਕਲਰ ਹੈ ਇਹਦਾ, ਕੋਟੇ ਦਾ ਸੂਟ ਹੈ ਜੀ। ਇਹ ਸਟੱਫ ਇਹ ਕੋਟਾ ਰਹੇਗਾ ਜੀ, ਕੋਟੇ ਦਾ ਸਟੱਫ ਆ ਜੀ। ਇਹਦੇ ਲਾਈਨਿੰਗ ਲੱਗੂਗੀ ਜੀ ਸ਼ਰਟ ਦੇ, ਕੱਲੀ ਸ਼ਰਟ ਤੇ ਲਾਈਨਿੰਗ ਲੱਗੂਗੀ ਇਹਦੇ। ਇਹ ਕੋਟੇ ਦਾ ਸਟੱਫ ਆ ਜੀ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਸਟੱਫ ਰਹੇਗਾ ਇਹ। ਇਸ ਤਰ੍ਹਾਂ ਦਾ ਸਿੰਧੀ ਦਾ ਵਰਕ ਕੀਤਾ ਹੋਇਆ ਜੀ ਇਹਤੇ। ਕਿੰਨੇ ਸੋਹਣੇ ਕਲਰ ਕੰਬੀਨੇਸ਼ਨ ਆ, ਦੇਖ ਸਕਦੇ ਹੋ ਤੁਸੀਂ। ਆਪਾਂ ਨੇੜੇ ਤੋਂ ਦਿਖਾਉਣੇ ਆ ਜੀ ਵਰਕ, ਬਹੁਤ ਹੀ ਸਫਾਈ ਨਾਲ ਆਪਣਾ ਵਰਕ ਕੀਤਾ ਹੋਇਆ। ਇਸ ਤਰ੍ਹਾਂ ਦਾ ਵਰਕ ਰਹੇਗਾ ਜੀ। ਇਹ ਘੇਰੇ ਤੇ ਆਵੇਗਾ ਇਸ ਤਰ੍ਹਾਂ ਦਾ ਵਰਕ। ਸੋਹਣੀਆਂ ਵੇਲਾਂ ਜਾਣਗੀਆਂ। ਘੇਰਾ ਤੁਸੀਂ ਕਿੰਨਾ ਵੀ ਬਣਾ ਸਕਦੇ ਹੋ ਜੀ ਇਹਦਾ। ਇਹਦਾ ਘੇਰਾ ਤੁਸੀਂ ਘੱਟ ਤੋਂ ਘੱਟ ਤਾਂ ਜੀ ਕਿੰਨਾ ਵੀ ਕਰ ਸਕਦੇ ਹੋ, ਵੱਧ ਤੋਂ ਵੱਧ 24 ਘੇਰਾ ਬਣਾ ਸਕਦੇ ਹੋ ਜੀ ਇਹਦਾ। ਘੱਟ ਤੋਂ ਘੱਟ ਤੁਸੀਂ ਕਿੰਨਾ ਵੀ ਕਰ ਸਕਦੇ ਹੋ। ਲੈਂਥ ਦਾ ਕੋਈ ਇਸ਼ੂ ਨਹੀਂ ਜੀ, ਲੈਂਥ ਤੁਸੀਂ ਕਿੰਨੀ ਕਰ ਸਕਦੇ ਹੋ। ਇਸ ਤਰ੍ਹਾਂ ਬੂਟੀਆਂ ਰਹਿਣਗੀਆਂ ਜੀ। ਸਿੰਧੀ ਦਾ ਵਰਕ ਕੀਤਾ ਹੋਇਆ ਜੀ। ਆ ਰਹੇਗਾ ਜੀ ਇੱਧਰ ਇਹਦੇ ਬਾਜੂ ਦਾ ਵਰਕ, ਦੇਖ ਸਕਦੇ ਹੋ ਤੁਸੀਂ। ਆ ਬਾਜੂ ਦਾ ਵਰਕ ਰਹੇਗਾ ਜੀ। ਬਹੁਤ ਹੀ ਸਫਾਈ ਨਾਲ ਕੰਮ ਕੀਤਾ ਹੋਇਆ, ਦੇਖ ਸਕਦੇ ਹੋ। ਆ ਗਿਆ ਜੀ ਬਾਜੂ ਦਾ ਵਰਕ। ਇਹਦੇ ਨਾਲ ਪਲੇਨ ਰਹੇਗੀ ਜੀ ਬਾਟਮ। ਆ ਬਾਟਮ ਆ ਜੀ, ਇਹਦੇ ਨਾਲ ਕਾਟਨ ਦੀ ਬਾਟਮ ਰਹੇਗੀ। ਕੋਟੇ ਦਾ ਇਹਦੇ ਨਾਲ ਆਪਾਂ ਦੁਪੱਟਾ ਤਿਆਰ ਕੀਤਾ ਜੀ। ਆਪਾਂ ਟਾਈ ਡਾਈ ਦੁਪੱਟਾ ਕਰਿਆ, ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਟਾਈ ਡਾਈ ਦੁਪੱਟਾ ਕਰਵਾਇਆ ਆਪਾਂ, ਕੋਟੇ ਦਾ ਹੀ ਦੁਪੱਟਾ ਰਹੇਗਾ ਜੀ। ਬਹੁਤ ਹੀ ਸੌਫਟ ਦੁਪੱਟਾ ਹੈਗਾ, ਗਰਮੀ ਦੇ ਵਿੱਚ ਲੈਣ ਨੂੰ ਬਹੁਤ ਵਧੀਆ ਰਹਿੰਦਾ ਹੈ ਦੁਪੱਟਾ, ਆਪਣੇ ਸਿਰ ਤੇ ਵੀ ਖੜਦਾ ਜੀ। ਆਪਾਂ ਗੁਰੂ ਘਰ ਜਾਣਾ, ਕਿਤੇ ਹੋਰ ਗਲੀ ਗੁਆਂਢ ਜਾਂਦੇ ਹਾਂ, ਇਹ ਦੁਪੱਟੇ ਵਧੀਆ ਰਹਿੰਦੇ ਗਰਮੀ 'ਚ। ਇਹ ਇਸ ਤਰ੍ਹਾਂ ਦਾ ਦੁਪੱਟਾ ਰਹੇਗਾ ਜੀ। ਲੇਸ ਆਪਾਂ ਲਾਉਣੀ ਹੈ ਜੀ ਹਜੇ, ਵਿਦ ਲੇਸ ਫਿਨਿਸ਼ਿੰਗ ਕਰਕੇ ਦੇਵਾਂਗੇ ਦੁਪੱਟੇ ਦੀ। ਇਹਦਾ ਪ੍ਰਾਈਜ਼ ਰਹੇਗਾ ਜੀ 1800। ਇਹ ਸੂਟ ਦਾ ਪ੍ਰਾਈਜ਼ ਹੈ 1800, ਫ੍ਰੀ ਸ਼ਿਪਿੰਗ ਆ। ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ, ਸੂਟ ਆਪਣੇ ਕੋਲੇ ਰੈਡੀ ਨੇ ਜੀ। ਕਿਸੇ ਭੈਣ ਨੂੰ ਲੋੜ ਹੋਵੇ ਸੂਟਾਂ ਦੀ ਤਾਂ ਆਪਣੇ ਕੋਲੋਂ ਲੈ ਸਕਦੇ ਹੋ। ਆਪਾਂ ਘਰ ਤੋਂ ਹੀ ਕੰਮ ਸਟਾਰਟ ਕੀਤਾ ਹੋਇਆ ਜੀ। ਧੌਲਾ ਪਿੰਡ ਆਪਣਾ, ਜ਼ਿਲ੍ਹਾ ਬਰਨਾਲਾ।
ਆਪਾਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ। ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਆਪਣੇ ਕੋਲ ਰੈਡੀ ਕਰਵਾ ਸਕਦੇ ਹੋ। ਕੋਈ ਆਪਣਾ ਡਿਜ਼ਾਈਨ ਆ ਜੀ, ਉਹ ਵੀ ਕਰਵਾ ਸਕਦੇ ਹੋ ਤੁਸੀਂ। ਨਹੀਂ ਆਪਣਾ ਪੇਜ ਬਣਿਆ ਹੋਇਆ ਜੀ ਫੇਸਬੁੱਕ ਤੇ, ਉਹਨੂੰ ਵੀ ਫੋਲੋ ਕਰਿਓ, Dhaliwal boutique. ਉੱਥੇ ਜਾ ਕੇ ਵੀ ਆਪਣੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਇੰਸਟਾਗ੍ਰਾਮ ਦੇ ਉੱਤੇ ਵੀ ਪੇਜ ਬਣਿਆ ਹੋਇਆ ਜੀ Dhaliwal boutique, dhaliwal.boutique। ਇਹ ਪੇਜ ਨੂੰ ਵੀ ਫੋਲੋ ਕਰੋ ਜੀ। ਇੱਥੇ ਜਾ ਕੇ ਵੀ ਤੁਸੀਂ ਆਪਣੇ ਡਿਜ਼ਾਈਨ ਦੇਖ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਸੀਂ ਆਪਣੀ ਮਰਜ਼ੀ ਦਾ ਪਸੰਦ ਕਰਕੇ ਆਪਾਂ ਤੋਂ ਤਿਆਰ ਕਰਵਾ ਸਕਦੇ ਹੋ ਜੀ। ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਭੇਜਣਾ ਜੀ, ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਆਪਦਾ ਸਟੱਫ ਭੇਜਣਾ, ਉਹ 'ਤੇ ਵਰਕ ਕਰਵਾਉਣਾ, ਉਵੇਂ ਵੀ ਕਰਦੇ ਹਾਂ ਜੀ ਆਪਾਂ। ਜੇ ਆਪਣੇ ਤੋਂ ਹੀ ਸਟੱਫ ਲੈਣਾ, ਤੁਸੀਂ ਵਰਕ ਕਰਵਾਉਣਾ, ਉਸ ਤਰ੍ਹਾਂ ਵੀ ਆਪਾਂ ਸੂਟ ਰੈਡੀ ਕਰਦੇ ਹਾਂ। ਵਿਦ ਦੁਪੱਟਾ ਜੀ, ਵਿਦਆਊਟ ਦੁਪੱਟਾ, ਹਰ ਤਰ੍ਹਾਂ ਦਾ ਸੂਟ ਆਪਾਂ ਰੈਡੀ ਕਰਦੇ ਹਾਂ। ਵਿਦ ਸਟਿਚਿੰਗ ਜੀ, ਜੇ ਕਿਸੇ ਭੈਣ ਨੇ ਸੂਟ ਸਟਿਚ ਕਰਵਾ ਕੇ ਲੈਣਾ, ਉਹ ਵੀ ਲੈ ਸਕਦੇ ਹੋ। ਆਪਾਂ ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ। ਆਨਲਾਈਨ ਆਫਲਾਈਨ ਦੋਨੋਂ ਤਰ੍ਹਾਂ ਦਾ ਆਪਾਂ ਕੰਮ ਸ਼ੁਰੂ ਕੀਤਾ ਹੋਇਆ। ਕਿਸੇ ਭੈਣ ਨੇ ਆਨਲਾਈਨ ਕੋਰੀਅਰ ਕਰਵਾਉਣਾ ਹੋਵੇ ਸੂਟ, ਉਹ ਵੀ ਕਰਵਾ ਸਕਦੇ ਹੋ ਤੁਸੀਂ ਆਪਣੇ ਕੋਲੋਂ। ਕੋਈ ਡਰਨ ਵਾਲੀ ਗੱਲ ਨਹੀਂ ਜੀ। ਆਪਾਂ ਪਿੰਡ ਆਪਣਾ ਧੌਲਾ ਗਾ, ਨੀਅਰ ਬੱਸ ਸਟੈਂਡ ਦੇ ਨੇੜੇ ਆ ਜੀ ਆਪਣੀ ਸ਼ੌਪ। ਘਰੇ ਹੀ ਆਪਾਂ ਸ਼ੌਪ ਬਣਾਈ ਹੋਈ ਹੈ। ਤੁਸੀਂ ਆਪਣੇ ਤੋਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।